ਇਹ ਹੈ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਾੜੂਆਂ। ਜੇ ਅੱਜ ਨਾ ਦੁੱਲਾ ਵੀ ਆਇਆ ਹੁੰਦਾ ਹੈ, ਤੇ ਦਰਸ਼ਕਾਂ ਨੇ ਫੇਰ ਇਸੇ ਹੀ ਮੈਚ ਵਾਂਗੂ ਜਿਹੜਾ ਪਹਿਲਾ ਮੈਚ ਹੋਇਆ ਹੈ, ਇਹ ਦਰਸ਼ਨੀ ਮੈਚ ਹੋਇਆ ਹੈ। ਇਹੋ ਜਿਹੇ ਮੈਚ ਜਿਹੜੇ ਹੈ, ਇਹਨਾਂ ਦੀ ਰਿਕਾਰਡਿੰਗ ਜਿਹੜੀ ਹੈ ਸਾਡੇ ਸਕੂਲਾਂ ਦੀਆਂ ਲਾਇਬ੍ਰੇਰੀਆਂ ਵਿੱਚ ਰੱਖਣ ਦੀ ਲੋੜ ਹੈ, ਔਰ ਜਿੱਥੇ ਪਤਾ ਲੱਗੇ ਵੀ ਖਿਡਾਰੀ ਕਿਵੇਂ ਕਬੱਡੀਆਂ ਪਾਉਂਦੇ ਨੇ। ਕਾਹਦਾ? ਕਿਹਦਾ?
ਹੈਲੋ, ਜੋ ਚੱਲਦੇ ਮੈਚ ਦੇ ਵਿੱਚ ਮਾੜੀ ਮੋਟੀ ਕਿੰਤੂ ਪਰੰਤੂ ਹੋਈ ਹੈ। ਹਾਂ, ਲਾਈਵ ਵਾਲਾ ਦਿਖਾ ਦੇ shillu ਤੇ ਇੰਦਰਪਾਲ ਐਨ
ਲਓ ਜੀ, ਦੋਨਾਂ ਨੇ ਹੱਥ ਮਿਲਾਏ ਅਮਨ।
ਹਾਂ, ਪਿਆਰ ਦੇ ਨਾਲ। ਹਸਤਾ।
ਭਾਈ, ਜਿਹੜੀ ਗਰਾਊਂਡ 'ਚ ਹੋ ਗਈ, ਸਾਡੀ ਗਰਾਊਂਡ 'ਚ ਹੀ ਆ, ਬਾਹਰ ਸਾਡੀ ਕੋਈ ਨਹੀਂ, ਬਾਹਰ ਮੇਰਾ ਛੋਟਾ ਭਰਾ ਵਾ।
ਹਾਂਜੀ, ਬਹੁਤ ਤਾੜੀਆਂ ਮਾਰ ਦਿਓ ਜ਼ੋਰਦਾਰ।
ਲੈ ਵੀ ਇੰਦਰ।
ਇਹ ਇੰਨੇ ਦਾ ਬੰਟੀ ਮੇਲਾ ਵੀ ਬਣ ਜਾਂਦਾ ਪਿਆਰ ਦੇ ਨਾਲ।
ਕਿ ਜੋ ਅਮਨ ਗਰਾਊਂਡ ਵਿੱਚ ਹੈ, ਉਹ ਗਰਾਊਂਡ ਵਿੱਚ ਹੈ। ਜੱਸੀ ਵੀ ਸਾਡੇ ਗੜ੍ਹੀ ਮਹਾਂ ਸਿੰਘ ਵਾਲੇ ਅਮਰੀਕਾ ਵਾਲੇ ਪੁੱਜ ਗਏ। ਬਿੱਟੂ, ਇਹਨੂੰ ਸਪੋਰਟਸਮੈਨਸ਼ਿਪ ਕਹਿੰਦੇ ਆ, ਇਹਨੂੰ ਸਪੋਰਟਸਮੈਨਸ਼ਿਪ ਕਹਿੰਦੇ ਆ।